ਨਮਸਕਾਰ, ਮੈਂ ਨੀਤੂ ਸ਼ਰਮਾ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਾਂ। ਅੱਜ ਅਸੀਂ ਮਾਹਿਲਪੁਰ ਦੇ ਅਲੱਗ-ਅਲੱਗ ਜਗ੍ਹਾ ਤੇ ਪਹੁੰਚੇ, ਜਿਵੇਂ ਸਲੂਨ ਹੋ ਗਿਆ, ਬਿਊਟੀ ਪਾਰਲਰ ਹੋ ਗਿਆ, ਫੋਟੋਗ੍ਰਾਫਰਸ ਹੋ ਗਏ। ਇਹਨਾਂ ਦੁਕਾਨਾਂ ਤੇ ਪਹੁੰਚੇ ਕਿਉਂਕਿ ਇਹਨਾਂ ਨਾਲ ਗੱਲਬਾਤ ਕਰਨ ਤੇ ਪਤਾ ਚੱਲਿਆ ਕਿ ਜੋ ਮੈਰਿਜ ਦੇ ਪ੍ਰੋਗਰਾਮ ਹੁੰਦੇ ਆ, ਧਾਰਮਿਕ ਸਮਾਗਮ ਹੋ ਗਏ, ਮੇਲੇ ਵਗੈਰਾ ਹੋਏ, ਇਹਨਾਂ ਵਾਸਤੇ ਫੋਟੋਗ੍ਰਾਫਰਾਂ ਦਾ ਹੋਣਾ ਕਾਫੀ ਜ਼ਰੂਰੀ। ਸਰ, ਕੀ ਨਾਮ ਤੁਹਾਡਾ?
ਵਿਪਨ ਕੁਮਾਰ ਸ਼ਰਮਾ ਜੀ।
ਵਿਪਨ ਜੀ, ਜਿਵੇਂ ਲੋਕਡਾਊਨ ਦੇ ਵਿੱਚ ਸਾਰੀਆਂ ਪ੍ਰੋਪਰ ਦੁਕਾਨਾਂ ਟੋਟਲੀ ਸਾਰੀਆਂ ਹੀ ਬੰਦ ਸੀਗੀਆਂ।
ਹਾਂਜੀ।
ਉਸ ਦੌਰਾਨ ਜਿਹੜੇ ਸਟੂਡੀਓ ਸੀ,
ਹਾਂਜੀ, ਹਾਂਜੀ।
ਉਹਨਾਂ ਦੇ ਕੰਮਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਸਾਡੇ ਨਾਲ ਆਮ ਲੋਕ ਵਿਚਰਦੇ, ਉਹਨਾਂ ਨੇ ਸਾਰਿਆਂ ਨੇ ਸਾਨੂੰ ਕਿਹਾ ਕਿ ਉਸ ਟਾਈਮ ਜਦੋਂ ਲੋਕਡਾਊਨ ਲੱਗਿਆ, ਮੈਰਿਜ ਕਾਫੀ ਸੀ, ਵਿਆਹ ਸ਼ਾਦੀਆਂ, ਧਾਰਮਿਕ ਸਮਾਗਮ ਵਗੈਰਾ ਵਗੈਰਾ। ਇਸੇ ਤਰ੍ਹਾਂ ਤੁਹਾਡੇ ਵੀ ਬੁੱਕ ਹੋਏ ਹੋਣੇ?
ਬਿਲਕੁਲ, ਬਿਲਕੁਲ ਕੈਂਸਲ ਹੋਏ ਹੈਗੇ ਪ੍ਰੋਗਰਾਮ ਸਾਰੇ।
ਤਕਰੀਬਨ ਉਦੋਂ ਤੱਕ ਤੋਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ ਇਸ ਚੀਜ਼ ਦਾ?
ਨੁਕਸਾਨ ਇੱਦਾਂ ਹੈ ਜੀ, ਜਿਹੜੇ ਉਸ ਤੋਂ ਪਹਿਲਾਂ ਵੀ ਕੰਮ ਕੀਤੇ ਸੀ, ਪਲੱਸ ਜਿਹੜੇ ਉਸ ਦੌਰਾਨ ਵਿੱਚ ਜਿਹੜੇ ਬੰਦ ਹੋਇਆ ਹੈਗਾ ਆ, ਉਹ ਤਾਂ ਕੰਮ ਬਿਲਕੁਲ ਹੀ ਖਤਮ ਹੋ ਗਏ ਹੈਗੇ ਆ। ਉਹਨਾਂ ਦਾ ਤਾਂ ਕੰਮ ਨਾਮ ਮਾਤਰ ਹੀ ਹੋਇਆ ਹੈਗਾ ਆ। ਜੇ ਕੋਈ ਵੱਡੀ ਗੈਦਰਿੰਗ ਸੀ, ਉਹਦੇ 'ਚ ਬਿਲਕੁਲ ਛੋਟੀਆਂ ਗੈਦਰਿੰਗ ਆ, ਜਿਹਦੇ 'ਚ ਗਾਹਕ ਨੇ ਮਤਲਬ ਕੰਮ ਬਿਲਕੁਲ ਹੀ ਥੋੜ੍ਹਾ ਲਿਆ ਹੈਗਾ ਆ। ਜਿਹੜੇ ਪਹਿਲੇ ਕੰਮ ਕੀਤੇ ਹੋਏ ਹੈਗੇ ਆ, ਉਹਨਾਂ ਨੂੰ ਵੀ ਗਾਹਕ ਨਹੀਂ ਆ ਕੇ ਪੁੱਛਦਾ ਹੈਗਾ ਆ, ਕਿਉਂਕਿ ਗਾਹਕ ਉਹ ਵੀ ਜਿਹੜੇ ਆਪਣੇ ਘਰ ਦੇ ਗੁਜ਼ਾਰੇ ਨਹੀਂ ਹੋ ਰਹੇ ਹੈਗੇ ਆ, ਹੋਰ ਉਹਨਾਂ ਦੇ ਕਾਰੋਬਾਰ ਬੰਦ ਹੋ ਗਏ ਹੈਗੇ ਆ, ਜਿਹਦੇ ਕਰਕੇ ਅਗਲਾ ਪੁਰਾਣੇ ਇਹ ਬੰਦ ਦੇ ਦੌਰਾਨ ਤਾਂ ਕੰਮ ਜਿਹੜਾ ਹੈਗਾ ਹੀ ਆ, ਉਹ ਨਹੀਂ ਹੋਇਆ। ਜਿਹੜਾ ਪਿਛਲਾ ਕੰਮ ਵੀ ਹੋਇਆ, ਉਹਨੂੰ ਵੀ ਗਾਹਕ ਨਹੀਂ ਪੁੱਛਦਾ ਕਿ ਤੁਸੀਂ ਸਾਡਾ ਕੰਮ ਦਿਓ, ਸਾਨੂੰ ਕੰਮ ਦੀ ਲੋੜ ਹੈਗੀ ਆ। ਜੇ ਅਗਲਾ ਕੰਮ ਨੂੰ ਕਹਿੰਦਾ ਵੀ ਹੈਗਾ ਤਾਂ ਇਹ ਕਹਿੰਦਾ ਕਿ ਕੁਛ ਐਡਜਸਟਮੈਂਟ ਕਰੋ ਕਿ ਸਾਡੇ ਕੋਲ ਓਨੇ ਪੈਸੇ ਨਹੀਂ ਹੈਗੇ ਜਿਹੜਾ ਅਸੀਂ, ਜੋ ਸਾਡੀ ਪਹਿਲਾਂ ਗੱਲਬਾਤ ਹੋਈ ਹੈਗੀ ਆ ਵੀ ਕੰਮ ਇੰਨਾ ਸਾਡਾ ਸੀਗਾ। ਇਹਦਾ ਲੋਸ ਤਾਂ ਬਹੁਤ ਜ਼ਿਆਦਾ ਹੋਇਆ।
ਬਈ ਹੁਣ ਤੱਕ ਤਾਂ ਤੁਹਾਡਾ ਕਾਰੋਬਾਰ ਕਿਹੋ ਜਿਹਾ ਚੱਲ ਰਿਹਾ ਕੱਲ੍ਹ ਤੋਂ?
ਫਿਲਹਾਲ ਤਾਂ ਕਾਰੋਬਾਰ ਨਹੀਂ ਕੁਛ ਵੀ ਚੱਲ ਰਿਹਾ ਹੈ, ਇੱਦਾਂ ਫ੍ਰੀ ਬੈਠੇ ਹੀ ਚਲੇ ਜਾਈਦਾ ਹੈ, ਤੇ ਕੋਈ ਖਾਸ ਇਨਕਮ ਨਹੀਂ ਹੋ ਰਹੀ।
ਤੇ ਜਿਹੜੇ ਤੁਹਾਡੇ ਰੈਂਟ ਪਿਆ ਹੋਇਆ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ? ਕਿਸ ਤਰ੍ਹਾਂ ਦਓਗੇ ਤੁਸੀਂ?
ਪਤਾ ਨਹੀਂ ਹੁਣ ਜੇ ਗਾਹਾਂ ਜਦੋਂ ਕੰਮ ਚੱਲੇਗਾ ਤਾਂ ਫਿਰ ਜ਼ਰੂਰ ਦੇਵਾਂਗੇ, ਫਿਲਹਾਲ ਤਾਂ ਹਜੇ ਪੈਂਡਿੰਗ ਹੀ ਪਿਆ ਸਾਰਾ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਮੈਂ ਇਹੀ ਕਹਿਣਾ ਚਾਹੂੰਗੀ, ਗੌਰਮੈਂਟ ਜੋ ਵੀ ਉਹਨਾਂ ਤੋਂ ਹੋ ਸਕਦਾ ਹੈ, ਸਾਡੀ ਹੈਲਪ ਕਰਨੀ ਚਾਹੀਦੀ ਉਹਨਾਂ ਨੂੰ।
ਜਿੱਦਾਂ ਕਈ ਲੇਡੀਜ਼ ਹੁੰਦੀਆਂ ਨੇ।
ਮੈਮ, ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ, because ਇਹ ਤਾਂ ਸਮਾਂ ਹੀ ਦੱਸ ਸਕਦਾ ਵਾ ਕਿ ਜੇ ਕੰਮ ਚੱਲਦਾ ਆ ਤਾਂ ਖਰਚੇ ਨਿਕਲੂਗੇ, ਜੇ ਕੰਮ ਨਹੀਂ ਤਾਂ ਨਹੀਂ ਨਿਕਲੂਗੇ। ਫਿਰ ਤਾਂ ਵਿਹਲੇ ਬੈਠੇ ਆ, ਇੱਦਾਂ ਹੀ ਆ ਸਾਰਾ ਕੁਛ ਚੱਲ ਰਿਹਾ।
ਇਸ ਕਰੋਨਾ ਦਾ ਕਹਿਰ, ਦਹਿਸ਼ਤ ਬਹੁਤ ਫੈਲੀ ਆ, ਸਾਰਿਆਂ ਦੇ ਕੰਮ ਮੰਦੇ ਹੋਏ ਆ।
ਹਾਂਜੀ।
ਇਹਦੇ ਦੌਰਾਨ ਤੁਹਾਡੇ ਘਰ ਦੇ ਘਰੇਲੂ ਖਰਚਿਆਂ ਦੇ ਵਿੱਚ ਕਿਸ ਤਰ੍ਹਾਂ ਚੱਲੇ ਆ?
ਮੈਮ, ਕਰੋਨਾ ਦੇ ਵਿੱਚ ਖਰਚੇ ਜਿਸ ਤਰ੍ਹਾਂ ਬਾਕੀ ਸਮਾਜ ਸਾਰਾ ਫ੍ਰੀ ਬੈਠਾ, ਜੋ ਸੇਵਿੰਗ ਸੀ ਉਹਦੇ ਨਾਲ ਹੀ ਗੁਜ਼ਾਰਾ ਕੀਤਾ ਆ ਹੁਣ ਤੱਕ। 2 ਮਹੀਨੇ ਜਿਹੜੀ ਸੇਵਿੰਗ 40-50 ਹਜ਼ਾਰ ਜੋੜਿਆ ਸੀਗਾ, ਉਹਦੇ ਨਾਲ ਹੀ 2 ਮਹੀਨੇ ਦਾ ਖਰਚਾ ਨਿਕਲਿਆ ਆ। ਅੱਗੇ ਜਦੋਂ ਕੰਮ ਚੱਲੇਗਾ ਤੇ ਫਿਰ ਹੀ ਖਰਚਾ ਹੋ ਸਕਦਾ ਹੈ।
ਅੰਤ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਅੰਤ ਵਿੱਚ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗੀ, ਆਪਣੀਆਂ ਭੈਣਾਂ ਨੂੰ, ਆਪਣੀ ਮਾਤਾਵਾਂ ਨੂੰ, ਜਿਨ੍ਹਾਂ ਨੂੰ ਘਰੋਂ ਬਾਹਰ ਨਿਕਲਣ ਦੀ ਜ਼ਿਆਦਾ ਜ਼ਰੂਰਤ ਹੈਗੀ ਕੰਮ ਦੀ, ਉਹੀ ਘਰੋਂ ਬਾਹਰ ਆਉਣ, ਨਹੀਂ ਤਾਂ ਆਪਣੇ ਘਰ ਦੇ ਵਿੱਚ ਰਹਿ ਕੇ ਸੇਫ ਰਹਿਣ। Stay home, stay safe.
Thank you. ਕੀ ਨਾਮ ਆ ਕਾਕੇ ਆਪਣਾ?
ਸਨੀ।
ਸਨੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਲੂਨ, ਬਿਊਟੀ ਪਾਰਲਰ ਸਭ ਕੁਝ ਬੰਦ ਸੀ। ਅੱਜ ਤੁਹਾਡਾ ਸਲੂਨ ਵਗੈਰਾ ਖੁੱਲ੍ਹਿਆ ਹੈ। ਕੀ ਕਹਿਣਾ ਹੈ ਤੁਹਾਡਾ, ਜਿਹੜਾ ਤੁਹਾਡਾ ਕੰਮ ਕਾਰ ਕਿਹੋ ਜਿਹਾ ਪਹਿਲਾਂ ਚੱਲਦਾ ਸੀ ਤੇ ਹੁਣ ਕੀ ਫਰਕ ਪਿਆ ਇਹਦੇ ਵਿੱਚ?
ਸਾਡਾ ਕੰਮ ਕਾਰ ਜੀ ਬਹੁਤ ਮਾੜਾ ਚੱਲਿਆ ਸੀਗਾ ਜੀ। ਇਸ ਕਰਕੇ ਹੁਣ ਸਾਨੂੰ ਮਾੜਾ ਜਿਹਾ ਖੁਸ਼ੀ ਹੋਈ ਆ ਕੰਮ ਕਰਨੇ ਦੀ। ਸਾਨੂੰ ਮੌਕਾ ਦਿੱਤਾ ਗਿਆ ਕੰਮ ਹੋਣ ਲਈ ਸਾਡਾ। ਠੀਕ ਹੈ। ਮੇਰੀ ਦੁਕਾਨ ਦਾ ਖਰਚਾ ਇੱਕ ਛੋਟੀ ਜਿਹੀ ਦੁਕਾਨ ਤੋਂ ਚੱਲਦਾ ਮੇਰੇ ਪਰਿਵਾਰ ਦਾ, ਅਤੇ ਇਸੇ ਦੁਕਾਨ ਤੋਂ ਕੰਮ ਚਲਾਉਂਦੇ ਆ।
ਇਹ ਲੋਕਡਾਊਨ ਦੇ ਵਿੱਚ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਇਹ ਲੋਕ ਬਹੁਤ ਜੀ। ਸਵੇਰ ਦੀ ਦੁਕਾਨ ਖੋਲ੍ਹੀ ਹੋਈ ਆ, 12 ਵੱਜ ਚੁੱਕੇ ਆ। ਸਵੇਰ ਦੇ ਦੋ ਜਣਿਆਂ ਦਾ ਕੰਮ ਕੀਤਾ ਆ ਅਤੇ ਇਸ ਕੰਮ ਕਰਕੇ ਬਹੁਤ ਮੰਦਾ ਦਿਹਾੜੀ ਲੱਗਾ ਪਿਆ।
ਯਾਨੀ ਕਿ ਸਵੇਰ ਦੇ ਕਸਟਮਰ ਕੋਈ ਨਹੀਂ ਆਇਆ ਤੁਹਾਡੇ ਕੋਲ ਇੰਨੇ?
ਨਹੀਂ ਜੀ।
ਜਿਸ ਤਰ੍ਹਾਂ ਲੋਕਡਾਊਨ ਦੇ ਵਿੱਚ ਕਾਫੀ ਨਾਈਆਂ ਦੀਆਂ ਦੁਕਾਨਾਂ ਤਾਂ ਬੰਦ ਕੀਤੀਆਂ ਸੀਗੀਆਂ, ਲੋਕ ਜਿਨ੍ਹਾਂ ਦੇ ਚਲੋ ਆਪੇ ਸ਼ੇਵਿੰਗ ਵਗੈਰਾ ਕਰ ਲੈਂਦੇ ਸੀ ਉਹ ਤਾਂ ਕਰ ਲੈਂਦੇ ਸੀ, ਜਿਹੜੇ ਵਾਲਾਂ ਦੀ ਕਟਿੰਗ ਵਾਸਤੇ ਵੀ ਤੁਹਾਡੇ ਕੋਲ ਕੋਈ ਨਹੀਂ ਆਇਆ?
ਹਾਂਜੀ। ਨਹੀਂ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਸ ਸਰਕਾਰ ਵੱਲੋਂ ਮੰਗ ਕਰਦੇ ਹਾਂ, ਸਰਕਾਰ ਵੱਲੋਂ ਮੰਗ ਕਰਦੇ ਹਾਂ, ਸਾਡੇ ਬਾਰੇ ਕੁਝ ਸੋਚਣ।